ਪਰਮੇਸ਼ਰ, ਅੱਜ ਦੇ ਦਿਨ ਦੇ ਲਈ, ਸਮੇਂ ਦੇ ਲਈ ਮੇਰੇ ਖੁਦਾ ਬਾਪ ਜੀ, ਆਪ ਜੀ ਨੇ ਸਾਨੂੰ ਇਕੱਠਿਆਂ ਕੀਤਾ। ਖੁਦਾ ਯੀਸ਼ੂ, ਧੰਨਵਾਦ ਕਰਦੇ ਹਾਂ ਮੇਰੇ ਖੁਦਾ ਬਾਪ ਪਰਮੇਸ਼ਰ, ਮੇਰੇ ਜ਼ਿੰਦਾਬਾਨ ਖੁਦਾ ਦੀ ਵਰਸ਼ਿਪ ਦੇ ਲਈ ਮੇਰੇ ਖੁਦਾ ਬਾਪ ਪਰਮੇਸ਼ਰ, ਖੁਦਾ ਦੇ ਕਲਾਮ ਦੇ ਲਈ ਮੇਰੇ ਖੁਦਾ ਯੀਸ਼ੂ ਰਾਜਾ ਜੀ। ਮੇਰੇ ਪਿਤਾ ਪਰਮੇਸ਼ਰ, ਅੱਜ ਜੋ ਕਲਾਮ ਮੇਰੇ ਖੁਦਾ ਬਾਪ ਪਰਮੇਸ਼ਰ ਖੁਦਾ ਜੋ ਆਪ ਜੀ ਨੇ ਦਿੱਤਾ ਮੇਰੇ ਖੁਦਾ, ਮੇਰੇ ਪਿਤਾ ਪਰਮੇਸ਼ਰ, ਮੇਰੇ ਜ਼ਿੰਦਾਬਾਨ ਸਾਡੀਆਂ ਜ਼ਿੰਦਗੀਆਂ 'ਚ ਮੇਰੇ ਖੁਦਾ ਯੀਸ਼ੂ ਰਾਜਾ 100 ਗੁਣਾ ਫਲਾਂ ਨੂੰ ਲੈ ਕੇ ਆਏ ਮੇਰੇ ਖੁਦਾ ਯੀਸ਼ੂ। ਮੈਂ ਨਹੀਂ ਮੇਰੇ ਖੁਦਾ, ਤੇਰਾ ਪਵਿੱਤਰ ਆਤਮਾ ਮੇਰੇ ਅੰਦਰ ਹੋ ਕੇ ਗੱਲਬਾਤ ਕਰੇ ਮੇਰੇ ਖੁਦਾ ਯੀਸ਼ੂ ਰਾਜਾ ਜੀ। ਧੰਨਵਾਦ ਕਰਦੇ ਖੁਦਾ ਯੀਸ਼ੂ, ਤੇਰਾ ਸ਼ੁਕਰੀਆ ਕਰਦੇ। ਛੋਟੀ ਜਿਹੀ ਦੁਆ ਨੂੰ ਪ੍ਰਭੂ ਯੀਸ਼ੂ ਤੇਰੇ ਜ਼ਿੰਦਾ ਤੇ ਸਾਮਰਥੀ ਨਾਮ ਵਿੱਚ ਮੰਗਦੇ ਹਾਂ ਤੇ ਪਾ ਲੈਂਦੇ ਹਾਂ, ਆਮੇਨ। ਹਾਂਜੀ, ਸਭ ਨੂੰ ਜੈ ਮਸੀਹ ਕੀ। ਤੇ ਅੱਜ ਦਾ ਜੋ ਮੇਰਾ ਟੌਪਿਕ ਹੈਗਾ ਉਹਦਾ ਨਾਮ ਹੈਗਾ how draw near to God, ਕਿ ਆਪਾਂ ਪਰਮੇਸ਼ਰ ਦੇ ਨਜ਼ਦੀਕ ਜਿਹੜਾ ਹੈਗਾ ਵਾ ਕਿਸ ਤਰੀਕੇ ਜਾ ਸਕਦੇ ਹੈਗੇ ਤੇ ਸਾਨੂੰ ਕੀ ਕਰਨਾ ਪਏਗਾ ਪਰਮੇਸ਼ਰ ਦੇ ਨਜ਼ਦੀਕ ਜਾਣ ਦੇ ਲਈ। ਹਾਲੇਲੂਇਆ। ਤੇ ਆਪਾਂ ਕਲਾਮ ਦੇ ਵਿੱਚੋਂ ਦੇਖਾਂਗੇ ਯਾਕੂਬ ਦੀ ਕਿਤਾਬ, ਉਹਦਾ ਚੌਥਾ ਚੈਪਟਰ ਤੇ ਉਹਦੀ 8ਵੀਂ ਵਰਸ ਨੂੰ ਆਪਾਂ ਰੀਡ ਕਰਾਂਗੇ। ਉਹਦੇ ਵਿੱਚ ਲਿਖਿਆ ਕਿ ਪਰਮੇਸ਼ਰ ਦੇ ਨੇੜੇ ਜਾਓ ਤਾਂ ਉਹ ਤੁਹਾਡੇ ਨੇੜੇ ਆਵੇਗਾ। ਹੇ ਪਾਪੀਓ, ਹੇ ਪਾਪੀਓ, ਆਪਣੇ ਹੱਥ ਸ਼ੁੱਧ ਕਰੋ ਅਤੇ ਹੇ ਦੋਚਿੱਤਿਓ, ਆਪਣੇ ਦਿਲਾਂ ਨੂੰ ਪਵਿੱਤਰ ਕਰੋ। ਹਾਲੇਲੂਇਆ। ਤੇ ਇਹਦੇ ਵਿੱਚ ਲਿਖਿਆ ਕਿ ਪਰਮੇਸ਼ਰ ਦੇ ਨੇੜੇ ਜਾਓ ਤਾਂ ਪਰਮੇਸ਼ਰ ਸਾਡੇ ਨੇੜੇ ਆਏਗਾ। ਪਹਿਲਾਂ ਸਾਨੂੰ ਜਿਹੜਾ ਹੈਗਾ ਕਿ ਸਟੈਪ ਲੈਣਾ ਪਏਗਾ ਪਰਮੇਸ਼ਰ ਦੇ ਨਜ਼ਦੀਕ ਜਾਣ ਦੇ ਲਈ। ਹਾਲੇਲੂਇਆ। ਤੇ ਜਦੋਂ ਆਪਾਂ ਦੇਖਦੇ ਹੈਗੇ ਆ ਕਿ ਜਦੋਂ ਆਪਾਂ ਕਿਸੇ ਨਾਲ ਗੱਲਬਾਤ ਕਰਨੀ ਸ਼ੁਰੂ ਕਰਦੇ ਹੈਗੇ, ਅਗਰ ਕਿਸੇ ਨਾਲ ਆਪਾਂ ਫਰੈਂਡਸ਼ਿਪ ਕਰਨੀ ਹੈਗੀ ਆ, ਤੇ ਪਹਿਲਾਂ ਜਿਹੜਾ ਹੈਗਾ ਵਾ ਅਸੀਂ ਕੀ ਕਰਦੇ ਆ, ਆਪਣੇ ਐਟੀਟਿਊਡ ਨੂੰ, ਹਨਾ, ਆਪਣੀ ਸਾਰੀ ਈਗੋ ਨੂੰ ਅਲੱਗ ਰੱਖਦੇ ਹੋਏ ਅਸੀਂ ਜਿਹੜਾ ਹੈਗਾ ਵਾ ਇੱਕ ਦੂਸਰੇ ਨਾਲ ਗੱਲ ਕਰਨਾ ਸ਼ੁਰੂ ਕਰਦੇ ਹੈਗੇ ਆ। ਫਿਰ ਉਸੇ ਤਰ੍ਹਾਂ ਜਿਵੇਂ ਥੋੜੇ 5 ਮਿੰਟ, 10 ਮਿੰਟ, 15 ਮਿੰਟ, ਐਵੇਂ ਹੌਲੀ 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 ਜਿਹੜੀ ਸਾਡੀ ਗੱਲ ਵੱਧ ਜਾਂਦੀ ਹੈਗੀ ਆ। ਕਿਸੇ ਦੇ ਜੌਬ ਤੇ ਨਵੇਂ ਜਾਂਦੇ ਹੈਗੇ ਆ, ਨਵੇਂ ਨਵੇਂ ਜਦੋਂ ਜਾਂਦੇ ਹੈਗੇ ਅਸੀਂ, ਤੇ ਉਸ ਟਾਈਮ ਵੀ ਅਸੀਂ ਜਦੋਂ ਕਿਸੇ ਨਾਲ ਗੱਲਬਾਤ ਕਰਦੇ ਹੈਗੇ, ਸਾਡਾ ਜਿਹੜਾ ਰਿਲੇਸ਼ਨਸ਼ਿਪ ਜਿਹੜਾ ਹੈਗਾ ਵਾ ਹੌਲੀ ਹੌਲੀ ਸਟਰੋਂਗ ਹੁੰਦਾ ਹੈਗਾ ਵਾ। ਹਾਲੇਲੂਇਆ। ਤੇ ਆਪਾਂ ਦੇਖਦੇ ਜਿਹੜੀ ਕਿ ਯਾਕੂਬ ਦੀ ਕਿਤਾਬ ਜਿਹੜੀ ਇਹ ਲਿਖੀ ਗਈ ਹੈਗੀ ਆ, ਇਹ ਵਿਸ਼ਵਾਸੀਆਂ ਦੇ ਲਈ ਲਿਖੀ ਗਈ ਹੈਗੀ ਆ। ਬਹੁਤ ਛੋਟੀ ਜਿਹੀ ਬੁੱਕ ਹੈਗੀ ਆ, ਮੇਬੀ 5 ਜਾਂ 6 ਚੈਪਟਰ ਹੋਣਗੇ ਇਹਦੇ। ਤੇ ਇਹਦੇ ਵਿੱਚ ਸਾਰੀ ਜਿਹੜੀ ਗੱਲਬਾਤ ਕੀਤੀ ਗਈ ਹੈਗੀ ਆ, ਸਿੰਪਲ ਵਰਡਸ, ਉਹਨੇ ਬਹੁਤ ਹੀ ਸਟਰੋਂਗ ਵਰਡਸ ਜਿਹੜੇ ਨੇ ਇਸਤੇਮਾਲ ਕੀਤੇ ਨੇ ਵਿਸ਼ਵਾਸੀ ਲੋਕਾਂ ਦੇ ਲਈ, ਵੀ ਜਿਹੜੇ ਪਰਮੇਸ਼ਰ ਤੋਂ ਪਿੱਛੇ ਹਟ ਗਏ ਨੇ, ਕਿਸ ਤਰੀਕੇ ਨਾਲ ਚੱਲਣਾ ਹੈਗਾ ਤੇ ਸਾਨੂੰ ਕੀ ਕਰਨਾ ਚਾਹੀਦਾ ਹੈਗਾ ਆ। ਹਾਲੇਲੂਇਆ। ਤੇ ਇਹਦੇ ਵਿੱਚ ਆਪਾਂ ਦੇਖਦੇ ਹੈਗੇ ਆ ਕਿ ਹੁਣ ਕਿ ਪਰਮੇਸ਼ਰ ਦੇ ਨਜ਼ਦੀਕ ਆਪਾਂ ਕਿਵੇਂ ਜਾਣਾ ਹੈਗਾ ਤੇ ਸਾਨੂੰ ਕੀ ਕਰਨਾ ਪਏਗਾ ਪਰਮੇਸ਼ਰ ਦੇ ਨਜ਼ਦੀਕ ਜਾਣ ਦੇ ਲਈ। ਤੇ ਮੈਂ ਤੁਹਾਨੂੰ ਜਸਟ ਥੋੜੇ ਜਿਹੇ ਪੁਆਇੰਟਸ ਜਿਹੜੇ ਹੈਗੇ ਆ ਉਹ ਦੱਸਾਂਗੀ। ਫਰਸਟ ਪੁਆਇੰਟ ਜਿਹੜਾ ਹੈਗਾ ਵਾ ਰਿਪੈਂਟੈਂਸ, ਪਸ਼ਚਾਤਾਪ ਕਰਨਾ, ਤੌਬਾ ਕਰਨੀ ਜਿਹੜੀ ਸਾਰਿਆਂ ਨਾਲੋਂ ਪਹਿਲਾਂ। ਤੇ ਅਸੀਂ ਅੱਜ ਮਸੀਹ ਦੇ ਵਿੱਚ ਹੈਗੇ ਆ, ਬਟ ਅਸੀਂ ਹੱਲੇ ਵੀ ਬਹੁਤ ਸਾਰੇ ਜਿਹੜੇ ਆ ਕਿ ਪਾਪ ਗੁਨਾਹ ਕਰਦੇ ਹੈਗੇ ਆ। ਹਾਲੇਲੂਇਆ। ਐਗਰੀ ਹੈਗੇ ਸਾਰੇ ਕਿ ਹੱਲੇ ਵੀ ਸਾਡੇ ਤੋਂ ਪਾਪ ਗੁਨਾਹ ਜਿਹੜੇ ਹੈਗੇ ਉਹ ਹੋ ਜਾਂਦੇ ਨੇ ਮਸੀਹ ਦੇ ਵਿੱਚ ਹੁੰਦਿਆਂ ਹੋਇਆਂ ਵੀ। ਹਰ ਕੋਈ ਵੀ ਪਰਫੈਕਟ ਨਹੀਂ ਹੈਗਾ, ਕਿਸੇ ਦੀ ਕਿਸੇ ਦੇ ਵਿੱਚ ਕੋਈ ਨਾ ਕੋਈ ਕਮੀ ਹੈਗੀ ਆ ਤੇ ਪਾਪ ਹੋ ਹੀ ਜਾਂਦਾ ਹੈਗਾ ਕਿਸੇ ਨਾ ਕਿਸੇ ਤਰੀਕੇ, ਚਾਹੇ ਸਾਡੀਆਂ ਅੱਖਾਂ ਦੇ ਦੁਆਰਾ, ਸਾਡੀਆਂ ਅਭਿਲਾਸ਼ਾਵਾਂ ਦੇ ਦੁਆਰਾ, ਸਾਡੀ ਜ਼ੁਬਾਨ ਦੇ ਦੁਆਰਾ, ਸਾਡੀ ਥਿੰਕਿੰਗ ਦੇ ਦੁਆਰਾ, ਹਨਾ, ਹਰ ਇੱਕ ਜਨ ਤੋਂ ਜਿਹੜਾ ਹੈਗਾ ਕਿ ਪਾਪ ਹੋ ਹੀ ਜਾਂਦਾ ਹੈਗਾ। ਤੇ ਰਿਪੈਂਟੈਂਸ ਦੇ ਵਚਨ ਦੇ ਲਈ ਆਪਾਂ ਇਹਦੇ ਵਿੱਚ ਵਚਨ ਪੜਾਂਗੇ ਆਪਾਂ ਫਸਟ ਜੌਨ, ਪਹਿਲਾ ਯੂਹੰਨਾ, ਉਹਦਾ ਪਹਿਲਾ ਚੈਪਟਰ ਤੇ ਉਹਦੀ 9 ਆਇਤ ਨੂੰ ਦੇਖਾਂਗੇ। ਤੇ ਉਹਦੇ ਵਿੱਚ ਲਿਖਿਆ ਹੈਗਾ, ਜੇ ਅਸੀਂ ਆਪਣੇ ਪਾਪਾਂ ਦਾ ਇਕਰਾਰ ਕਰੀਏ ਤਾਂ ਉਹ ਵਫਾਦਾਰ ਹੈ ਅਤੇ ਧਰਮੀ ਹੈ, ਭਾਈ ਸਾਡੇ ਪਾਪਾਂ ਨੂੰ ਮਾਫ ਕਰੇ ਅਤੇ ਸਾਨੂੰ ਸਾਰੇ ਕੁਧਰਮ ਤੋਂ ਸ਼ੁੱਧ ਕਰੇ। ਹਾਲੇਲੂਇਆ। ਤੇ ਇਹਦੇ ਵਿੱਚ ਵੀ ਸਾਨੂੰ ਹੀ ਪਹਿਲਾ ਕੰਮ ਕਰਨਾ ਪਏਗਾ। ਇਹਦੇ ਵਿੱਚ ਲਿਖਿਆ ਜੇ ਅਸੀਂ ਆਪਣੇ ਪਾਪਾਂ ਦਾ ਇਕਰਾਰ ਕਰੀਏ। ਹਾਲੇਲੂਇਆ। ਜੇ ਅਸੀਂ ਆਪਣੇ ਪਾਪਾਂ ਦਾ ਇਕਰਾਰ ਕਰਾਂਗੇ ਤਾਂ ਹੀ ਪਰਮੇਸ਼ਰ ਜਿਹੜਾ ਹੈਗਾ ਵਾ ਸਾਨੂੰ ਮਾਫ ਕਰੇਗਾ, ਕਿਉਂਕਿ ਉਹ ਧਰਮੀ ਹੈਗਾ, ਉਹ ਵਫਾਦਾਰ ਹੈਗਾ। ਤੇ ਅਗਰ ਅਸੀਂ ਆਪਣੀ ਜ਼ੁਬਾਨ ਤੋਂ ਇਕਰਾਰ ਕਰਾਂਗੇ ਕਿ ਹਾਂ ਮੇਰੇ ਪ੍ਰਭੂ, ਕਿ ਮੇਰੇ ਤੋਂ ਅੱਜ ਇਹ ਗੁਨਾਹ ਹੋਇਆ ਹੈਗਾ, ਮੇਰੇ ਤੋਂ ਗਲਤ ਦੇਖਿਆ ਗਿਆ, ਮੇਰੇ ਤੋਂ ਗਲਤ ਸੋਚਿਆ ਗਿਆ ਤੇ ਮੈਂ ਕਿਸੇ ਨੂੰ ਗਲਤ ਬੋਲ ਦਿੱਤਾ, ਕਿਸੇ ਲਈ ਰੋਂਗ ਕਨਫੈਸ਼ਨਸ ਕੀਤੇ ਨੇ, ਤੇ ਸਭ ਨਾਲੋਂ ਪਹਿਲਾਂ ਕੀ ਹੈਗਾ, ਪਰਮੇਸ਼ਰ ਦੇ ਅੱਗੇ ਉਸ ਚੀਜ਼ ਦਾ ਇਕਰਾਰ ਕਰਨਾ ਕਿ ਹਾਂ ਪ੍ਰਭੂ, ਮੇਰੇ ਤੋਂ ਇਹ ਜਿਹੜਾ ਕੀ ਆ ਪਾਪ ਹੋਇਆ ਹੈਗਾ, ਮੇਰੇ ਤੋਂ ਇਹ ਜਿਹੜਾ ਗੁਨਾਹ ਹੋਇਆ ਹੈਗਾ ਆ। ਤੇ ਪਰਮੇਸ਼ਰ ਤਾਂ ਧਰਮੀ ਹੈਗਾ, ਪਰਮੇਸ਼ਰ ਭਲਾ ਹੈਗਾ, ਪਰਮੇਸ਼ਰ ਵਫਾਦਾਰ ਹੈਗਾ ਤੇ ਉਹ ਸਾਨੂੰ ਮਾਫ ਕਰੇਗਾ ਤੇ ਫਿਰ ਤੋਂ ਦੁਬਾਰਾ ਸਾਨੂੰ ਜਿਹੜਾ ਹੈਗਾ ਕੀ ਆ ਖੜਿਆ ਕਰੇਗਾ। ਹਾਲੇਲੂਇਆ। ਤੇ ਆਪਾਂ ਦੂਸਰਾ ਪੁਆਇੰਟ ਜਿਹੜਾ ਹੈਗਾ ਵਾ ਕਿ ਫੋਰਗਿਵ, ਮਾਫ ਕਰਨਾ। ਹੁਣ ਇਹ ਜਿਹੜਾ ਹੈਗਾ ਮੋਸਟਲੀ ਜਿਹੜੇ ਹੈਗੇ ਆ, ਮੇਰੀ ਖੁਦ ਦੀ ਲਾਈਫ ਦੀ ਟੈਸਟਮਨੀ ਹੈਗੀ ਆ ਕਿ ਮੈਂ ਬਹੁਤ ਜਲਦੀ ਕਿਸੇ ਨੂੰ ਮਾਫ ਨਹੀਂ ਸੀ ਕਰਦੀ ਪਹਿਲਾਂ, ਜਦੋਂ ਮਸੀਹ 'ਚ ਨਹੀਂ ਸੀਗੀ। ਬਟ ਜਦੋਂ ਮਸੀਹ 'ਚ ਵੀ ਆਈ ਹੈਗੀ ਆ, ਬਹੁਤ ਹੀ ਸਲੋਲੀ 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 ਇਹ ਪ੍ਰੋਸੈਸ ਮੇਰੇ ਵਿੱਚ ਸ਼ੁਰੂ ਹੋਇਆ ਕਿ ਮੈਂ ਵੀ ਜਿਹੜਾ ਹੈਗਾ ਕਿ ਮਾਫ ਕਰਨਾ ਸ਼ੁਰੂ ਕੀਤਾ। ਹਾਲੇਲੂਇਆ। ਕਿਉਂਕਿ ਮਾਫੀ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਜ਼ਰੂਰੀ। ਜੇ ਅਸੀਂ ਮਾਫ ਨਹੀਂ ਕਰਾਂਗੇ, ਸਾਡੇ ਅੰਦਰ ਉਹ ਜਿਹੜਾ ਇੱਕ ਨਾ ਮਾਫ ਕਰਨ ਵਾਲੀ ਜਿਹੜੀ ਤਾਕਤ ਹੈਗੀ, ਉਹ ਅੱਗੇ ਦੇ ਅੱਗੇ ਹੋਰ ਪਾਪਾਂ ਨੂੰ ਜਿਹੜੀ ਹੈ ਕਿ ਕਰਾਂਦੀ ਜਾਏਗੀ। ਤੇ ਇਹਦੇ ਵਿੱਚ ਆਪਾਂ ਵਚਨ ਨੂੰ ਦੇਖਾਂਗੇ ਮੱਤੀ ਦੀ ਕਿਤਾਬ, ਉਹਦਾ 6 ਅਧਿਆਏ, ਉਹਦੀ 14 ਤੇ 15 ਆਇਤ ਨੂੰ ਦੇਖਾਂਗੇ। ਇਹਦੇ ਵਿੱਚ ਜਿਵੇਂ ਪ੍ਰਭੂ ਯੀਸ਼ੂ ਮਸੀਹ ਨੇ ਪ੍ਰਾਰਥਨਾ ਕਰਨੀ ਸਿਖਾਈ ਵੀ ਕਿਸ ਤਰੀਕੇ ਨਾਲ ਤੁਸੀਂ ਪ੍ਰਾਰਥਨਾ ਕਰਨੀ ਹੈਗੀ ਆ, ਤੇ ਉਹੀ ਚੈਪਟਰ ਹੈਗਾ ਤੇ ਉਹਦੀ 14 ਤੇ 15 ਵਰਸ ਵਿੱਚ ਲਿਖਿਆ, ਕਿਉਂਕਿ ਜੇ ਤੁਸੀਂ ਮਨੁੱਖਾਂ ਦੇ ਅਪਰਾਧਾਂ ਨੂੰ ਮਾਫ ਕਰ ਦਿਓ ਤਾਂ ਤੁਹਾਡਾ ਸਵਰਗੀ ਪਿਤਾ ਤੁਹਾਨੂੰ ਮਾਫ ਕਰ ਦੇਵੇਗਾ। ਅਗਰ ਅਸੀਂ ਮਾਫ ਨਹੀਂ ਕਰਦੇ ਤਾਂ ਸਾਡਾ ਖੁਦਾ ਵੀ ਸਾਨੂੰ ਮਾਫ ਨਹੀਂ ਕਰੇਗਾ। ਹਾਲੇਲੂਇਆ। ਤੇ ਇਹਦੇ ਵਿੱਚ ਵੀ ਪਰਮੇਸ਼ਰ ਨੇ ਪਹਿਲਾਂ ਸਾਨੂੰ ਕਿਹਾ ਹੈਗਾ ਵਾ, ਪਹਿਲਾਂ ਅਸੀਂ ਹੀ ਸਟੈਪ ਲੈਣਾ ਹੈਗਾ ਵਾ ਕਿ ਅਸੀਂ ਜਿਹੜੇ ਹੈਗੇ ਦੂਸਰਿਆਂ ਦੇ ਅਪਰਾਧਾਂ ਨੂੰ ਮਾਫ ਕਰੀਏ ਤੇ ਤਾਂ ਹੀ ਸਾਡਾ ਜਿਹੜਾ ਸਵਰਗੀ ਪਿਤਾ ਹੈਗਾ ਸਾਨੂੰ ਮਾਫ ਕਰੇਗਾ। ਹਾਲੇਲੂਇਆ। ਤੇ ਉਸ ਤੋਂ ਅੱਗੇ ਆਪਾਂ ਦੇਖਦੇ ਹੈਗੇ ਆ ਥਰਡ ਪੁਆਇੰਟ ਜਿਹੜਾ ਹੈਗਾ, honour to God with your body, ਕਿ ਆਪਣੇ ਸਰੀਰ ਦੇ ਦੁਆਰਾ ਪਰਮੇਸ਼ਰ ਨੂੰ ਜਿਹੜੀ ਹੈਗੀ ਤੁਸੀਂ ਮਹਿਮਾ ਦੇਣੀ ਹੈਗੀ ਆ। ਤੇ ਬ੍ਰਦਰ ਸੋਨੂ ਨੇ ਬਹੁਤ ਵਧੀਆ ਜਿਹੜਾ ਸੰਡੇ ਸੀਗਾ ਬਹੁਤ ਹੀ ਵਧੀਆ ਤਰੀਕੇ ਨਾਲ ਉਹਨੇ ਐਕਸਪਲੇਨ ਕੀਤਾ ਕਿ ਕਿਸ ਰੀਤੀ ਦੇ ਨਾਲ ਆਪਣੀ ਜਿਹੜੀ ਬੋਡੀ ਹੈਗੀ ਆ ਪਰਮੇਸ਼ਰ ਦਾ ਮੰਦਿਰ ਹੈਗਾ ਇਹ। ਹਾਲੇਲੂਇਆ। ਕਿ ਇਹਨੂੰ ਤੁਸੀਂ ਪਵਿੱਤਰ ਰੱਖਣਾ ਹੈਗਾ, ਕਿਉਂਕਿ ਪਰਮੇਸ਼ਰ ਦੇ ਵਚਨ ਵਿੱਚ ਲਿਖਿਆ ਹੈਗਾ ਕਿ ਤੁਸੀਂ ਅਗਰ ਇਹਨੂੰ ਨਾਸ਼ ਕਰੋਗੇ ਤਾਂ ਮੈਂ ਤੁਹਾਨੂੰ ਨਾਸ਼ ਕਰਾਂਗਾ। ਹਾਲੇਲੂਇਆ। ਤੇ ਆਪਾਂ ਵਚਨ ਨੂੰ ਦੇਖਾਂਗੇ ਰੋਮੀਆਂ ਦੀ ਕਿਤਾਬ ਉਹਦਾ 12 ਅਧਿਆਏ, ਉਹਦੀ ਵਰਸ 1 ਤੋਂ 2 ਤੱਕ। ਹਾਲੇਲੂਇਆ। ਆਪਣੀਆਂ ਦੇਹੀਆਂ ਨੂੰ ਜਿਉਂਦਾ ਅਤੇ ਪਵਿੱਤਰ, ਪਰਮੇਸ਼ਰ ਨੂੰ ਭਾਉਂਦਾ ਬਲੀਦਾਨ ਕਰਕੇ ਚੜਾਵੋ। ਇਹ ਤੁਹਾਡੀ ਰੂਹਾਨੀ ਬੰਦਗੀ ਹੈ। ਇਸ ਯੁੱਗ ਜਿਹੇ ਨਾ ਬਣੋ, ਸਗੋਂ ਆਪਣੀ ਬੁੱਧ ਦੇ ਨਵੇਂ ਹੋਣ ਕਰਕੇ ਹੋਰ ਸਰੂਪ ਵਿੱਚ ਬਦਲਦੇ ਜਾਓ, ਤਾਂ ਜੋ ਤੁਸੀਂ ਜਾਣ ਲਓ ਪਰਮੇਸ਼ਰ ਦੀ ਚੰਗੀ ਔਰ ਮਨ ਭਾਉਂਦੀ ਇੱਛਾ ਕੀ ਹੈ। ਹਾਲੇਲੂਇਆ। ਤੇ ਇਹਦੇ ਵਿੱਚ ਸਾਫ਼ ਲਿਖਿਆ ਹੈਗਾ ਕਿ ਆਪਣੀ ਜਿਹੜੀ ਦੇਹ ਨੂੰ ਹੈਗਾ ਵਾ ਪਰਮੇਸ਼ਰ ਦੀ ਇੱਛਾ ਦੇ ਅਕੋਰਡਿੰਗ, ਪਰਮੇਸ਼ਰ ਜਿਵੇਂ ਚਾਹੁੰਦਾ ਹੈਗਾ ਵਾ ਉਹਦੇ ਅਕੋਰਡਿੰਗ ਉਹਨੂੰ ਸੌਂਪ ਦਿਓ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਦੇ ਵਚਨ ਦੇ ਵਿੱਚ ਜਦੋਂ ਆਪਾਂ ਦੇਖਦੇ ਹੈਗੇ ਆ ਕਿ ਪਰਮੇਸ਼ਰ ਦੇ ਵਚਨ 'ਚ ਲਿਖਿਆ ਕਿ ਇਹ ਪਵਿੱਤਰ ਹੈਕਲ ਹੈਗੀ ਆ ਪਰਮੇਸ਼ਰ ਦੀ, ਪਵਿੱਤਰ ਆਤਮਾ ਦੀ, ਜੋ ਸਾਡੇ ਅੰਦਰ ਰਹਿੰਦੀ ਹੈਗੀ ਆ। ਹਾਲੇਲੂਇਆ। ਜੇ ਅਸੀਂ ਇਹਨੂੰ ਨਾਸ਼ ਕਰਾਂਗੇ, ਜੇ ਅਸੀਂ ਇਹਦੇ ਵਿੱਚ ਗੰਦਗੀ ਰੱਖਾਂਗੇ, ਹਾਲੇਲੂਇਆ, ਤੇ ਪਰਮੇਸ਼ਰ ਜਿਹੜਾ ਹੈਗਾ ਇਹਦੇ ਵਿੱਚ ਵਾਸ ਨਹੀਂ ਕਰੇਗਾ। ਇਹਦੇ ਵਿੱਚ ਵੀ ਫਸਟ ਜਿਹੜਾ ਹੈਗਾ ਅਸੀਂ ਹੀ ਸਟੈਪ ਲੈਣਾ ਹੈਗਾ ਕਿ ਆਪਣੀਆਂ ਦੇਹੀਆਂ ਨੂੰ ਜਿਉਂਦਾ ਅਤੇ ਪਵਿੱਤਰ ਭਾਉਂਦਾ ਪਰਮੇਸ਼ਰ ਨੂੰ ਬਲੀਦਾਨ ਚੜਾਓ। ਅਸੀਂ ਇਸ ਸੰਸਾਰ 'ਚ ਨਹੀਂ ਬਣਨਾ, ਕਿਉਂਕਿ ਜਦੋਂ ਅਸੀਂ ਬਪਤਿਸਮਾ ਲੈ ਲੈਂਦੇ ਹੈਗੇ, ਜਦੋਂ ਅਸੀਂ ਮਸੀਹ ਨੂੰ ਜਾਣ ਲੈਂਦੇ ਹੈਗੇ ਆ, ਤੇ ਉਦੋਂ ਜਿਹੜੀ ਹੈਗੀ ਅਸੀਂ ਇੱਕ ਨਵੀਂ ਸ੍ਰਿਸ਼ਟੀ ਬਣ ਜਾਂਦੇ ਹੈਗੇ ਆ। ਹਾਲੇਲੂਇਆ। ਸਾਡੀ ਰੂਹ ਨਵੀਂ ਹੋ ਜਾਂਦੀ ਹੈਗੀ ਆ, ਹਨਾ, ਸਾਡੀਆਂ ਸੋਚਾਂ ਬਦਲ ਜਾਂਦੀਆਂ ਹੈਗੀਆਂ ਨੇ। ਇਹ ਇੱਕਦਮ ਤੋਂ ਨਹੀਂ ਪ੍ਰੋਸੈਸ ਹੁੰਦਾ, ਸਲੋਲੀ ਸਲੋਲੀ ਜਦੋਂ ਆਪਾਂ ਇਸ ਕਲਾਮ ਨੂੰ ਪੜ੍ਹਦੇ ਹੈਗੇ, ਪਰਮੇਸ਼ਰ ਦੇ ਵਚਨ ਨੂੰ ਜਿਵੇਂ ਜਿਵੇਂ ਆਪਾਂ ਪੜ੍ਹਦੇ ਜਾਂਦੇ ਹੈਗੇ ਆ, ਤੇ ਉਸੇ ਤਰ੍ਹਾਂ ਸਾਡੇ ਵਿੱਚ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਹੈਗੇ ਆ। ਤੇ ਇਹਦੇ ਵਿੱਚ ਲਿਖਿਆ ਕਿ ਇਸ ਯੁੱਗ ਜਿਹੇ ਨਾ ਬਣੋ, ਸਗੋਂ ਆਪਣੀ ਬੁੱਧ ਦੇ ਨਵੇਂ ਹੋਣ ਕਰਕੇ। ਜਦੋਂ ਅਸੀਂ ਮਸੀਹ ਦੇ ਵਿੱਚ ਆਏ, ਸਾਡੀ ਸਮਝ ਜਿਹੜੀ ਹੈਗੀ ਆ ਉਹ ਨਵੀਂ ਹੋਣੀ ਸ਼ੁਰੂ ਹੋ ਜਾਂਦੀ ਹੈਗੀ ਆ। ਜਦੋਂ ਅਸੀਂ ਇਸ ਕਲਾਮ ਨੂੰ ਪੜ੍ਹਦੇ ਜਾਂਦੇ ਹੈਗੇ ਆ, ਸਾਡੀਆਂ ਸੋਚਾਂ, ਸਾਡੀਆਂ ਸਮਝਾਂ, ਸਾਡਾ ਉੱਠਣਾ, ਸਾਡਾ ਬੈਠਣਾ, ਸਾਡਾ ਬੋਲਣਾ, ਸਾਡਾ ਚੱਲਣਾ ਜਿਹੜਾ ਹੈਗਾ ਉਹ ਸਭ ਕੁਝ ਜਿਹੜਾ ਹੈਗਾ ਕਿ ਤਬਦੀਲ ਹੋਣਾ ਸ਼ੁਰੂ ਹੋ ਜਾਂਦਾ ਹੈਗਾ। ਹਾਲੇਲੂਇਆ। ਕਿਉਂਕਿ ਜਦੋਂ ਮੈਂ ਪਰਮੇਸ਼ਰ ਨੂੰ ਜਾਣਿਆ ਸੀਗਾ, ਮੈਂ ਕਿਸੇ ਪਾਸਟਰ ਦੇ ਉੱਤੇ ਵਿਸ਼ਵਾਸ ਨਹੀਂ ਕੀਤਾ। ਮੈਂ ਜਦੋਂ ਇਸ ਕਲਾਮ ਨੂੰ ਖੁਦ ਰੀਡ ਕੀਤਾ ਤੇ ਫਿਰ ਉਦੋਂ ਮੈਂ ਇਹਦੇ ਵਿਸ਼ਵਾਸ ਕੀਤਾ, ਤੇ ਜੋ ਮੇਰਾ ਬਹੁਤ ਹੀ ਗੰਦਾ ਤੇ ਰੂਡ ਬਿਹੇਵੀਅਰ ਹੁੰਦਾ ਸੀਗਾ ਮੇਰਾ, ਕਿਸੇ ਨੇ ਮੇਰੇ ਨਾਲ ਗੱਲਬਾਤ ਕਰਨੀ ਤੇ ਮੇਰਾ ਜਵਾਬ ਬਹੁਤ ਹੀ ਗੰਦੇ ਤਰੀਕੇ ਨਾਲ ਉਹਨਾਂ ਨੂੰ ਜਾਂਦਾ ਹੁੰਦਾ ਸੀ। ਤੇ ਪਰਮੇਸ਼ਰ ਦੀ ਦਇਆ ਨਾਲ ਜਿੱਦਾਂ ਜਿੱਦਾਂ ਇਹ ਕਲਾਮ ਪੜ੍ਹਦੀ ਗਈ, ਉਸੇ ਤਰ੍ਹਾਂ ਪਰਮੇਸ਼ਰ ਜਿਹੜਾ ਹੈਗਾ ਮੇਰੀ ਜ਼ਿੰਦਗੀ 'ਚ ਜਿਹੜਾ ਬਦਲਾਅ ਲੈ ਕੇ ਆਉਂਦਾ ਰਿਹਾ। ਹਾਲੇਲੂਇਆ। ਤੇ ਉਸ ਤੋਂ ਬਾਅਦ ਫੋਰਥ ਪੁਆਇੰਟ ਜਿਹੜਾ ਹੈਗਾ ਪ੍ਰੇਅਰ ਐਂਡ ਫਾਸਟਿੰਗ। ਹਾਲੇਲੂਇਆ। ਤੇ ਪ੍ਰੇਅਰ ਤੇ ਜਿਹੜੀ ਫਾਸਟਿੰਗ ਜਿਹੜੀ ਹੈਗੀ ਆ, ਇਹ ਇਕੱਠੇ ਹੀ ਰੱਖੇ ਜਾਂਦੇ ਨੇ। ਜੇ ਆਪਾਂ ਕਹੀਏ ਕਿ ਨਹੀਂ ਅਸੀਂ ਇਕੱਲੀ ਪ੍ਰੇਅਰ ਕਰਾਂਗੇ, ਫਾਸਟਿੰਗ ਨਹੀਂ ਰੱਖਾਂਗੇ, ਐਵੇਂ ਨਹੀਂ ਚੱਲੇਗਾ, ਹਨਾ, ਕਿਉਂਕਿ ਦੋ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇਕੱਠੀਆਂ ਹੀ ਚੱਲਦੀਆਂ ਨੇ, ਪ੍ਰੇਅਰ ਐਂਡ ਫਾਸਟਿੰਗ। ਜਦੋਂ ਦੋ ਇਕੱਠੀਆਂ ਹੋ ਜਾਂਦੀਆਂ ਹੈਗੀਆਂ ਨੇ ਤੇ ਜ਼ਿਆਦਾ ਸਟਰੋਂਗ ਹੋ ਜਾਂਦੀਆਂ ਹੈਗੀਆਂ, ਕਿਉਂਕਿ ਪਰਮੇਸ਼ਰ ਦੇ ਕਲਾਮ ਦੇ ਵਿੱਚ ਲਿਖਿਆ ਕੁਝ ਚੀਜ਼ਾਂ, ਕੁਝ ਆਤਮਾਵਾਂ ਇਹੋ ਜਿਹੀਆਂ ਹੈਗੀਆਂ ਨੇ ਜੋ ਬਿਨਾਂ ਪ੍ਰੇਅਰ ਤੇ ਫਾਸਟਿੰਗ ਤੋਂ ਨਹੀਂ ਜਾਂਦੀਆਂ ਹੈਗੀਆਂ। ਹਾਲੇਲੂਇਆ। ਇਹ ਜਿਹੜਾ ਜਦੋਂ ਆਪਾਂ ਪ੍ਰੇਅਰ ਤੇ ਫਾਸਟਿੰਗ ਕਰਦੇ ਹੈਗੇ ਆ, ਸਾਡਾ ਫੋਕਸ ਜਿਹੜਾ ਹੈਗਾ ਵਾ ਫੂਡ ਦੇ ਵੱਲ ਨਹੀਂ, ਹਨਾ। ਸਾਡਾ ਫੋਕਸ ਜਿਹੜਾ ਹੈਗਾ ਪਰਮੇਸ਼ਰ ਦੇ ਵੱਲ ਹੋਣਾ ਸ਼ੁਰੂ ਹੋ ਜਾਂਦਾ ਹੈਗਾ ਵਾ। ਸਾਡਾ ਸਰੀਰ ਜਦੋਂ ਟੁੱਟਦਾ ਹੈਗਾ ਨਾ, ਤੇ ਉਦੋਂ ਸਾਡਾ ਧਿਆਨ ਜਿਹੜਾ ਹੈਗਾ ਜ਼ਿਆਦਾ ਪਰਮੇਸ਼ਰ ਦੇ ਵੱਲ ਲੱਗਣਾ ਸ਼ੁਰੂ ਹੋ ਜਾਂਦਾ ਹੈਗਾ ਵਾ। ਤੇ ਜਦੋਂ ਮੈਂ ਫਾਸਟਿੰਗ ਰੱਖਦੀ ਹੁੰਦੀ ਸੀਗੀ ਪਹਿਲਾਂ, ਤੇ ਤੁਸੀਂ ਕਹਿਣਾ ਸਭ ਕੁਛ ਆਪਣਾ ਹੀ ਦੱਸੀ ਜਾ ਰਹੀ ਹੈਗੀ ਆ, ਕਿਉਂਕਿ ਜੋ ਮੇਰੀ ਲਾਈਫ ਦੇ ਵਿੱਚ ਐਕਸਪੀਰੀਅੰਸ ਹੋਏ ਹੈਗੇ ਆ, ਮੈਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੀ ਕਿ ਜਦੋਂ ਮੈਂ ਫਾਸਟਿੰਗ ਰੱਖਦੀ ਹੁੰਦੀ ਸੀ ਨਾ, ਵੀ ਟਾਈਮਿੰਗ ਹੁੰਦੀ ਸੀਗੀ ਵੀ ਚਲੋ ਸਵੇਰੇ ਰੱਖ ਲਿਆ ਹੈਗਾ ਤੇ ਸ਼ਾਮ ਨੂੰ ਓਪਨ ਕਰਨਾ ਹੈਗਾ ਵਾ, ਤੇ ਮੇਰਾ ਧਿਆਨ ਜ਼ਿਆਦਾਤਰ ਵੀ ਹਾਂ ਯਾਰ ਫੂਡ ਖਾਣਾ ਹੈਗਾ, ਸ਼ਾਮ ਨੂੰ ਕੀ ਖਾਧਾ ਜਾਏ, ਕੀ ਖਾਧਾ ਜਾਏ, ਕੀ ਖਾਧਾ ਜਾਏ, ਹਮੇਸ਼ਾ ਇਹੀ ਧਿਆਨ ਰਹਿੰਦਾ ਸੀ। ਤੇ ਉਹ ਵੀ ਚਲੋ ਪਰਮੇਸ਼ਰ ਨੇ ਚੇਂਜ ਕੀਤਾ ਕਿ ਉਹ ਫੂਡ ਤੋਂ ਪਰਮੇਸ਼ਰ ਨੇ ਫੋਕਸ ਹਟਾ ਕੇ ਆਪਣੇ ਆਤਮਾ ਦਾ ਜਿਹੜਾ ਫੂਡ ਹੈਗਾ ਆਪਣੇ ਵਚਨ ਦੇ ਵੱਲ ਲਗਾਇਆ। ਹਾਲੇਲੂਇਆ। ਤੇ ਉਸ ਤੋਂ ਬਾਅਦ ਅਗਲਾ ਪੁਆਇੰਟ ਜਿਹੜਾ ਹੈਗਾ ਵਾ ਫੈਲੋਸ਼ਿਪ, ਕਿ ਸੰਗਤੀ ਦੇ ਵਿੱਚ ਆਪਾਂ ਬਣੇ ਰਹਿਣਾ ਇੱਕ ਦੂਸਰੇ ਦੇ ਨਾਲ, ਫੈਲੋਸ਼ਿਪ ਕਰਨੀ ਪਰਮੇਸ਼ਰ ਮਸੀਹ ਲੋਕਾਂ ਦੇ ਨਾਲ। ਹਾਲੇਲੂਇਆ। ਤੇ ਇਹਦੇ ਵਿੱਚ ਆਪਾਂ ਕਲਾਮ ਨੂੰ ਦੇਖਾਂਗੇ, ਰਸੂਲਾਂ ਦੇ ਕਰਤੱਵ ਐਕਟਸ ਉਹਦਾ ਪਹਿਲਾ ਚੈਪਟਰ ਤੇ ਉਹਦੀ 14ਵਾਂ ਵਰਸ ਦੇ ਵਿੱਚ ਲਿਖਿਆ, ਸਭ ਇੱਕ ਮਨ ਹੋ ਕੇ ਇਸਤਰੀਆਂ ਅਤੇ ਯੀਸ਼ੂ ਦੀ ਮਾਤਾ ਮਰੀਅਮ ਅਤੇ ਉਹਦੇ ਭਰਾਵਾਂ ਦੇ ਨਾਲ ਲਗਾਤਾਰ ਪ੍ਰਾਰਥਨਾ ਕਰਦੇ ਰਹੇ। ਫਿਰ ਅੱਗੇ 120 ਦੇ ਉੱਤੇ ਜਦੋਂ ਖੁਦਾ ਦਾ ਆਤਮਾ ਉਤਰਿਆ ਸੀਗਾ। ਹਾਲੇਲੂਇਆ। ਇਹ ਉਦੋਂ ਦੀ ਗੱਲ ਹੈਗੀ ਆ ਜਦੋਂ ਜਿਹੜਾ ਹੈਗਾ ਸੀਗਾ ਕਿ ਪਰਮੇਸ਼ਰ ਨੇ ਕਿਹਾ ਸੀ ਕਿ ਤੁਸੀਂ ਉਦੋਂ ਤੱਕ ਯਰੂਸ਼ਲਮ ਤੋਂ ਨਹੀਂ ਜਾਣਾ ਹੈਗਾ ਜਦ ਤੱਕ ਤੁਹਾਨੂੰ ਮੈਂ ਨਹੀਂ ਕਹਿੰਦਾ ਹੈਗਾ। ਪਰਮੇਸ਼ਰ ਨੇ ਇੱਕ ਆਗਿਆ ਦਿੱਤੀ ਸੀਗੀ, ਹਨਾ। ਤੇ ਇੱਥੇ ਵੀ ਇਹਨਾਂ ਨੇ ਕੀ ਕੀਤਾ ਹੈਗਾ ਕਿ ਪਹਿਲਾਂ ਉਹ ਸਾਰੇ ਇੱਕ ਮਨ ਹੋਏ ਹੈਗੇ, ਜਿਵੇਂ ਉਹ ਇੱਕ ਮਨ ਹੋ ਕੇ ਪ੍ਰਾਰਥਨਾ ਕਰਨ ਲੱਗੇ ਤਾਂ ਪਰਮੇਸ਼ਰ ਦਾ ਆਤਮਾ ਜਿਹੜਾ ਹੈਗਾ ਵਾ ਉੱਥੇ ਉਤਰਿਆ। ਹਾਲੇਲੂਇਆ। ਤੇ ਇਹ ਨਹੀਂ ਸਿਰਫ ਜੀ ਇਕੱਲੇ ਇਕੱਲੇ ਬੈਠੇ ਆਪਣਾ ਆਪਣਾ ਕਰੀ ਜਾਣੇ ਹੈਗੇ ਆ, ਪ੍ਰਾਰਥਨਾ ਕਰੀ ਜਾਣਾ, ਕੋਈ ਆਪਣਾ ਕਰੀ ਜਾਣਾ, ਕੋਈ ਆਪਣਾ ਕਰੀ ਜਾਣਾ, ਐਵੇਂ ਨਹੀਂ। ਉਹ ਸਾਰੇ ਇੱਕ ਮਨ ਹੋਏ, ਇੱਕ ਸੋਚ ਉਹਨਾਂ ਦੀ ਹੋਈ ਹੈਗੀ ਆ। ਤੇ ਇਸੇ ਲਈ ਕਿ ਫੈਲੋਸ਼ਿਪ ਬਹੁਤ ਜ਼ਿਆਦਾ ਜ਼ਰੂਰੀ। ਜਦੋਂ ਅਸੀਂ ਇਕੱਠੇ ਹੁੰਦੇ ਹੈਗੇ ਆ ਤੇ ਉਦੋਂ ਜਿਹੜਾ ਪਵਿੱਤਰ ਆਤਮਾ ਜਿਹੜਾ ਹੈਗਾ ਵਾ ਹੋਰ ਅਦਭੁਤ ਤਰੀਕੇ ਦੇ ਨਾਲ ਸਾਡੀ ਜ਼ਿੰਦਗੀ 'ਚ ਜਿਹੜਾ ਹੈਗਾ ਕੰਮ ਕਰਦਾ ਹੈਗਾ। ਹਾਲੇਲੂਇਆ। ਉਦੋਂ ਸਿਰਫ ਅਸੀਂ ਹੀ ਨਹੀਂ, ਸਾਡੇ ਨਾਲ ਦੇ ਭੈਣ ਭਰਾ ਤੇ ਉਹਨਾਂ ਦੇ ਨਾਲ ਅਸੀਂ ਵੀ ਜਿਹੜੇ ਹੈਗੇ ਆ ਬਲੈਸ ਹੁੰਦੇ ਆ ਜਦੋਂ ਅਸੀਂ ਪਰਮੇਸ਼ਰ ਦੀ ਜਿਹੜੀ ਹੈਗੀ ਆ ਲੋਕਾਂ ਦੇ ਵਿੱਚ, ਮਸੀਹ ਲੋਕਾਂ ਦੇ ਵਿੱਚ ਅਸੀਂ ਸੰਗਤੀ ਕਰਨੀ ਜਿਹੜੀ ਹੈਗੀ ਸ਼ੁਰੂ ਕਰ ਦਿੰਦੇ ਹੈਗੇ ਆ। ਅਸੀਂ ਉਹਨਾਂ ਦੀਆਂ ਜ਼ਿੰਦਗੀਆਂ ਤੋਂ ਪ੍ਰਭਾਵਿਤ ਹੁੰਦੇ ਹੈਗੇ ਆ ਤੇ ਉਹ ਕਈ ਵੇਲੇ ਸਾਡੀ ਜ਼ਿੰਦਗੀ ਤੋਂ ਪ੍ਰਭਾਵਿਤ ਹੁੰਦੇ ਹੈਗੇ ਨੇ। ਇੱਕ ਦੂਸਰੇ ਨੂੰ ਦੇਖ ਕੇ ਅਸੀਂ ਜਿਹੜਾ ਹੈਗਾ ਵਾ ਉਤਸ਼ਾਹਿਤ ਹੁੰਦੇ ਹੈਗੇ ਕਿ ਵਾਓ ਯਾਰ, ਪਰਮੇਸ਼ਰ ਇਹਦੀ ਲਾਈਫ ਦੇ ਵਿੱਚ ਕਿਵੇਂ ਕੰਮ ਕਰ ਰਿਹਾ, ਕੀ ਪਰਮੇਸ਼ਰ ਮੇਰੀ ਲਾਈਫ ਦੇ ਵਿੱਚ ਕਿਸ ਤਰੀਕੇ ਨਾਲ ਕੰਮ ਕਰ ਰਿਹਾ ਹੈਗਾ। ਅਸੀਂ ਇਸ ਤਰ੍ਹਾਂ ਇੱਕ ਦੂਸਰੇ ਦੇ ਲਈ ਕੀ ਐਗਜ਼ਾਮਪਲ ਬਣ ਜਾਂਦੇ ਹੈਗੇ ਆ। ਹਾਲੇਲੂਇਆ। ਫਿਰ ਉਸ ਤੋਂ ਬਾਅਦ ਅਗਲਾ ਲਾਸਟ ਪੁਆਇੰਟ ਹੈਗਾ ਤੇ ਉਹਦੇ ਵਿੱਚ ਆਪਾਂ ਦੇਖਾਂਗੇ ਕਿ ਮੈਡੀਟੇਸ਼ਨ, ਮੈਡੀਟੇਟ ਕਰਨਾ ਪਰਮੇਸ਼ਰ ਦਾ word, meditate word of the God. ਪਰਮੇਸ਼ਰ ਜਿਹੜਾ ਹੈਗਾ ਵਾ, ਕਲਾਮ ਜਿਹੜਾ ਹੈਗਾ ਵਾ, ਉਹਨੂੰ ਹਮੇਸ਼ਾ ਯਾਦ ਕਰਦੇ ਰਹਿਣਾ, ਹਨਾ। ਮੈਡੀਟੇਟ ਕਰਨਾ, ਉੱਤੇ ਆਪਣਾ ਧਿਆਨ, ਆਪਣਾ ਫੋਕਸ ਲਗਾਉਣਾ ਉਹਦੇ ਉੱਤੇ ਕਿ ਪਰਮੇਸ਼ਰ ਦਾ ਕਲਾਮ ਕਹਿ ਕੀ ਰਿਹਾ ਹੈਗਾ ਆ, ਹਨਾ, ਕਿਸ ਚੀਜ਼ ਨੂੰ ਲੈ ਕੇ ਗੱਲ ਕਰ ਰਿਹਾ ਹੈਗਾ ਵਾ, ਕਿਹੜੀ ਚੀਜ਼ ਜਿਹੜੀ ਹੈਗੀ ਆ ਇਹਦੇ ਵਿੱਚ ਜੋ ਮੈਂ ਆਪਣੀ ਲਾਈਫ ਦੇ ਵਿੱਚ ਲੈ ਸਕਦਾ ਹੈਗਾ। ਹਾਲੇਲੂਇਆ। ਤੇ ਇਹਦੇ ਵਿੱਚ ਆਪਾਂ ਵਚਨ ਪੜਾਂਗੇ ਜ਼ਬੂਰਾਂ ਦੀ ਕਿਤਾਬ ਉਹਦਾ ਪਹਿਲਾ ਚੈਪਟਰ ਤੇ ਉਹਦੀ 2 ਤੇ 3 ਆਇਤ ਨੂੰ ਦੇਖਾਂਗੇ। ਪਰ ਉਹ ਯਹੋਵਾ ਦੀ ਵਿਵਸਥਾ ਵਿੱਚ ਮਗਨ ਰਹਿੰਦਾ ਔਰ ਦਿਨ ਰਾਤ ਧਿਆਨ ਲਗਾਉਂਦਾ ਹੈ। ਉਹ ਇਸ ਬ੍ਰਿਛ ਵਰਗਾ ਹੋਵੇਗਾ ਜੋ ਕਦੀ ਨਹੀਂ ਕੁਮਲਾਂਦਾ ਅਤੇ ਜੋ ਕੁਝ ਕਰੇ ਸੋ ਸਫਲ ਹੋ ਜਾਂਦਾ ਹੈ। ਹਾਲੇਲੂਇਆ। ਤੇ ਦੇਖਦੇ ਹੈਗੇ ਕਿ ਜਦੋਂ ਆਪਾਂ ਪਰਮੇਸ਼ਰ ਦੇ ਵਚਨ ਨੂੰ ਜਿਹੜਾ ਹੈਗਾ ਵਾ ਮੈਡੀਟੇਟ ਕਰਦੇ ਹੈਗੇ ਆ, ਤੇ ਸਾਡੀਆਂ ਯੋਜਨਾਵਾਂ ਜਿਹੜੀਆਂ ਸਾਡੀਆਂ ਜਿਹੜੀਆਂ ਪਲੈਨਿੰਗਸ ਹੈਗੀਆਂ ਵਾ, ਉਹ ਸਕਸੈਸਫੁਲ ਹੋਣੀਆਂ ਸ਼ੁਰੂ ਹੋ ਜਾਂਦੀਆਂ ਹੈਗੀਆਂ। ਹਾਲੇਲੂਇਆ। ਸਾਡੇ ਕੰਮ ਜਿਹੜੇ ਹੈਗੇ ਆ ਉਹ ਜਿਹੜੇ ਹੈਗੇ ਕਿ ਵਧੀਆ ਹੋਣ ਲੱਗ ਜਾਂਦੇ ਨੇ। ਹਾਲੇਲੂਇਆ। ਸਾਡੇ ਕਰੈਕਟਰ ਦੇ ਵਿੱਚ ਜਿਹੜੀ ਹੈਗੀ ਆ ਇੰਪਰੂਵਮੈਂਟ ਆਣੀ ਸ਼ੁਰੂ ਹੋ ਜਾਂਦੀ ਹੈਗੀ ਹੈ। ਹਾਲੇਲੂਇਆ। ਸਾਡੀਆਂ ਸੋਚਾਂ ਦੇ ਵਿੱਚ ਜਿਹੜੀ ਹੈਗੀ ਇੰਪਰੂਵਮੈਂਟ ਆਣੀ ਸ਼ੁਰੂ ਹੋ ਜਾਂਦੀ ਹੈ ਜਦੋਂ ਅਸੀਂ ਪਰਮੇਸ਼ਰ ਦੇ ਕਲਾਮ ਨੂੰ ਹੈ ਜਿਹੜਾ ਕੀ ਆ ਉਹਨੂੰ ਮੈਡੀਟੇਟ ਕਰਦੇ, ਉਹਨੂੰ ਯਾਦ ਕਰਦੇ ਤੇ ਧਿਆਨ ਕਰਦੇ ਹੈਗੇ ਆ। ਜਿਵੇਂ ਆਪਾਂ ਦੇਖਦੇ ਕਿ ਓਲਡ ਟੈਸਟਾਮੈਂਟ ਦੇ ਵਿੱਚ ਆਪਾਂ ਦੇਖਦੇ ਆ ਇਸਹਾਕ ਜਿਹੜਾ ਸੀਗਾ ਉਹ ਸ਼ਾਮ ਨੂੰ ਜਿਹੜਾ ਸੀ ਪਰਮੇਸ਼ਰ ਦੇ ਵਚਨ ਦੇ ਉੱਤੇ ਧਿਆਨ ਲਗਾਉਣ ਜਾਂਦਾ ਸੀ। ਤੇ ਜਦੋਂ ਪਰਮੇਸ਼ਰ ਦੇ ਵਚਨ ਦੇ ਉੱਤੇ ਆਪਾਂ ਧਿਆਨ ਲਗਾਉਂਦੇ ਹੈਗੇ ਤਾਂ ਪਰਮੇਸ਼ਰ ਸਾਡੇ ਨਾਲ ਗੱਲਬਾਤ ਕਰਦਾ ਹੈਗਾ ਵਾ, ਸਾਡੀ ਆਪਣੀ ਲਾਈਫ ਨੂੰ ਲੈ ਕੇ, ਆਪਣੀ ਸਾਡੀ ਫੈਮਲੀਜ਼ ਨੂੰ ਲੈ ਕੇ, ਹਨਾ, ਵੀ ਹੋਰ ਵੀ ਸਿਰਫ ਆਪਣੇ ਹੀ ਲਈ ਨਹੀਂ, ਸਾਡੇ ਦੂਸਰੇ ਜਿਹੜੇ ਵੀ ਭੈਣ ਭਰਾ ਹੈਗੇ ਨੇ, ਕਰੀਬੀ ਜਿਹੜੇ ਹੈਗੇ ਨੇ, ਉਹਨਾਂ ਦੇ ਲਈ ਵੀ ਪਰਮੇਸ਼ਰ ਸਾਡੇ ਨਾਲ ਗੱਲਬਾਤ ਕਰ ਸਕਦਾ ਹੈਗਾ ਵਾ ਜਦੋਂ ਅਸੀਂ ਪਰਮੇਸ਼ਰ ਦੇ ਵਚਨ ਨੂੰ ਜਿਹੜਾ ਹੈਗਾ ਕੀ ਆ ਉਹਨੂੰ ਮੈਡੀਟੇਟ ਕਰਾਂਗੇ। ਤੇ ਇਵੇਂ ਆਪਾਂ ਦੇਖਦੇ ਹੈਗੇ ਆ ਜ਼ਬੂਰਾਂ ਦੀ ਕਿਤਾਬ 14:4 ਦੇ ਵਿੱਚ ਲਿਖਿਆ ਹੈਗਾ, ਦਾਊਦ ਇੱਥੇ ਕਹਿੰਦਾ ਹੈਗਾ ਕਿ ਰਾਤ ਨੂੰ ਆਪਣੇ ਬਿਸਤਰਿਆਂ ਤੇ, ਪਰਮੇਸ਼ਰ ਕਹਿ ਰਿਹਾ ਕਿ ਰਾਤ ਨੂੰ ਆਪਣੇ ਬਿਸਤਰਿਆਂ ਤੇ ਵੀ ਤੁਸੀਂ ਸੋਚੋ ਵੀ ਤੁਸੀਂ ਕੀ ਕੀਤਾ, ਪੂਰਾ ਦਿਨ ਤੁਸੀਂ ਕੀ ਕੀਤਾ ਹੈਗਾ ਵਾ, ਨਾ ਵੀ ਕੀ ਪੜ੍ਹਿਆ ਤੁਸੀਂ, ਪੂਰਾ ਦਿਨ ਕੀ ਕੀਤਾ ਹੈਗਾ। ਜਦੋਂ ਅਸੀਂ ਉਸ ਚੀਜ਼ ਦੇ ਉੱਤੇ ਮੈਡੀਟੇਟ ਕਰਦੇ ਹੈਗੇ ਆ ਤੇ ਪੂਰੇ ਇੱਕ ਦਿਨ ਦਾ ਇੱਕ ਨਿਚੋੜ ਨਿਕਲ ਕੇ ਆਉਂਦਾ ਸਾਡੇ ਸਾਹਮਣੇ ਕਿ ਅੱਜ ਸੱਚਮੁੱਚ ਮੈਂ ਪਰਮੇਸ਼ਰ ਦੇ ਨਾਲ ਚੱਲਿਆ, ਕਿ ਅੱਜ ਮੈਂ ਕਿਹੜੇ-ਕਿਹੜੇ ਕੰਮ ਕੀਤੇ, ਅੱਜ ਮੈਂ ਕੀ ਕੀ ਨਹੀਂ ਕੀਤਾ, ਅੱਜ ਮੈਂ ਪ੍ਰਾਰਥਨਾ ਕੀਤੀ, ਅੱਜ ਮੈਂ ਆਰਾਧਨਾ ਕੀਤੀ, ਅੱਜ ਮੈਂ ਪਰਮੇਸ਼ਰ ਦੀ ਆਵਾਜ਼ ਨੂੰ ਸੁਣਿਆ, ਅੱਜ ਮੈਂ ਪਰਮੇਸ਼ਰ ਦੇ ਨਜ਼ਦੀਕ ਗਿਆ, ਅੱਜ ਮੈਂ ਪਰਮੇਸ਼ਰ ਨਾਲ ਟਾਈਮ ਸਪੈਂਡ ਕੀਤਾ। ਹਾਲੇਲੂਇਆ। ਤੇ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਸਾਡੀ ਲਾਈਫ 'ਚ ਹੋਣੀਆਂ ਬਹੁਤ ਜ਼ਿਆਦਾ ਜ਼ਰੂਰੀ ਹੈਗੀਆਂ ਨੇ। ਜਦੋਂ ਅਸੀਂ ਇੱਕ ਮਸੀਹ ਹੋ ਕੇ ਪਰਮੇਸ਼ਰ ਤੋਂ ਪਿੱਛੇ ਹਟ ਜਾਂਦੇ ਹੈਗੇ, ਅਸੀਂ ਕਹਿੰਦੇ ਤਾਂ ਹੈਗੇ ਹਾਂਜੀ ਜੀ ਅਸੀਂ ਮਸੀਹ ਹੈਗੇ ਆ, ਬਟ ਕਿਤੇ ਨਾ ਕਿਤੇ ਸਾਡੇ 'ਚ ਇਹ ਚੀਜ਼ਾਂ ਹੈ ਕਿ ਅਸੀਂ ਪਰਮੇਸ਼ਰ ਤੋਂ ਦੂਰ ਹੋ ਜਾਂਦੇ ਹੈਗੇ ਆ। ਤੇ ਇਹ ਥੋੜੇ ਜਿਹੇ ਪੁਆਇੰਟਸ ਜੋ ਪਰਮੇਸ਼ਰ ਦੇ ਅਨੁਗ੍ਰਹਿ ਦੇ ਨਾਲ ਮੈਨੂੰ ਮਿਲੇ ਹੈਗੇ ਆ ਤੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ। I hope ਸਭ ਨੂੰ ਸਮਝ ਲੱਗੀ ਹੋਏਗੀ। ਤੇ ਇੱਕ ਵਾਰੀ ਫਿਰ ਮੈਂ ਇਹਨਾਂ ਨੂੰ ਰਿਪੀਟ ਕਰ ਦਿੰਦੀ ਹੈਗੀ ਆ। ਫਰਸਟ ਪੁਆਇੰਟ ਸੀਗਾ ਰਿਪੈਂਟੈਂਸ, ਤੌਬਾ ਕਰਨੀ। ਦੂਸਰਾ ਪੁਆਇੰਟ ਸੀਗਾ ਕਿ ਫੋਰਗਿਵ, ਮਾਫ ਕਰਨਾ। ਤੀਸਰਾ ਪੁਆਇੰਟ ਸੀਗਾ honour to God with your body, ਆਪਣੇ ਸਰੀਰ ਦੇ ਦੁਆਰਾ, ਆਪਣੇ ਸਰੀਰ ਦੇ ਦੁਆਰਾ ਪਰਮੇਸ਼ਰ ਨੂੰ ਮਹਿਮਾ ਦੇਣੀ। ਹਾਲੇਲੂਇਆ। ਤਾਂ ਜੋ ਅਸੀਂ ਇੱਕ ਚਲਦੀ ਫਿਰਦੀ ਬਾਈਬਲ ਬਣ ਜਾਈਏ, ਲੋਕ ਸਾਨੂੰ ਚਲਦੇ ਫਿਰਦਿਆਂ ਨੂੰ ਦੇਖਣ, ਸਾਡੀ ਬੋਲ ਚਾਲ ਤੋਂ ਦੇਖਣ ਕਿ ਅਸੀਂ ਮਸੀਹ ਦੇ ਲੋਕੀ ਹੈਗੇ, ਅਸੀਂ ਇਸ ਦੁਨੀਆ ਤੋਂ ਅਲੱਗ ਹੈਗੇ ਹਾਂ। Hallelujah. Prayer and fasting, fellowship, ਸੰਗਤੀ ਦੇ ਵਿੱਚ ਬਣੇ ਰਹਿਣਾ ਤੇ ਪਰਮੇਸ਼ਰ ਦੇ ਕਲਾਮ ਨੂੰ ਜਿਹੜਾ ਹੈਗਾ ਵਾ ਉਹਨੂੰ ਮੈਡੀਟੇਟ ਕਰਨਾ, ਪਰਮੇਸ਼ਰ ਦੇ ਕਲਾਮ ਦੇ ਉੱਤੇ ਧਿਆਨ ਦੇਣਾ। ਹਾਲੇਲੂਇਆ। ਤੇ thank you ਸਭ ਦਾ ਸੁਣਨ ਦੇ ਲਈ, ਧੀਰਜ ਧਰ ਕੇ ਬੈਠੇ ਰਹੇ ਸਾਰੇ ਤੇ ਗੋਡ ਬਲੈਸ you ਤੇ ਸਭ ਨੂੰ ਜੈ ਮਸੀਹ ਕੀ।